To welcome you on this bright day. Our spirit so high, we're so happy to welcome you as we gather here today. Your blessings and your presence make us rejoice as we gather here today. Your blessings and your presence make us rejoice on this bright day. Our spirit so high, we're so happy to welcome you.
ਹੁਣ ਅੱਜ ਉਹ ਮੈਂਟੋਰਸ਼ਿਪ ਵਾਸਤੇ ਅ, ਰਿਸ਼ਭ ਅ, ਰਿਸ਼ਭ ਜੀ ਇੱਥੇ ਆਏ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ, ਸਾਡੇ ਐਜੂਕੇਸ਼ਨ ਮਿਨਿਸਟਰ ਜਿਨ੍ਹਾਂ ਨੇ ਇਹ ਚੀਜ਼ ਸੋਚੀ, ਕਿਉਂਕਿ ਸਰ ਇਹ ਸਾਡੇ ਬੱਚਿਆਂ ਲਈ ਇੱਕ ਆਈਡੀਅਲ, ਇੱਕ ਰੋਲ ਮਾਡਲ ਬਣਨਗੇ। ਮਤਲਬ ਕੋਈ ਪਤਾ ਨਹੀਂ ਬੱਚੇ ਨੂੰ ਕਿਸ ਉਮਰ 'ਚ ਕਿਹੜੀ ਚੀਜ਼ ਇਹੋ ਜਿਹੀ ਕਲਿੱਕ ਕਰ ਜਾਏ ਤੇ ਕੋਈ ਪਰਸਨੈਲਿਟੀ ਉਹਨੂੰ ਇੰਨੀ ਇੰਪ੍ਰੈਸ ਕਰ ਜਾਂਦੀ ਹੈ ਕਿ ਉਹਦਾ ਰੋਲ ਮਾਡਲ ਬਣ ਜਾਂਦਾ ਹੈ, ਕੋਈ ਉਹਦਾ ਲਾਈਫ ਦਾ ਮਕਸਦ ਬਣ ਜਾਂਦਾ ਹੈ ਕਿ ਮੈਂ ਵੀ ਇੱਥੇ ਤੱਕ ਪਹੁੰਚਣਾ ਹੈ, ਮੈਂ ਵੀ ਇਹ ਪੋਜੀਸ਼ਨ ਹਾਸਿਲ ਕਰਨੀ ਹੈ। ਤੇ ਜਿਹਨੇ ਵਧੀਆ ਤਰੀਕੇ ਨਾਲ ਸਰ ਨੇ ਅੱਜ ਇੰਟਰੈਕਟ ਕੀਤਾ ਬੱਚਿਆਂ ਦੇ ਨਾਲ, ਉਹਨਾਂ ਦੇ ਲੈਵਲ ਤੇ ਆ ਕੇ, ਤੇ ਉਹਨਾਂ ਦੇ ਕਈ ਸਵਾਲਾਂ ਦੇ ਜਵਾਬ ਵੀ ਦਿੱਤੇ, ਉਹਨਾਂ ਦੀ ਕੁਐਰੀਜ਼, ਤੇ ਬੱਚਿਆਂ ਨੂੰ ਇਹ ਵਾਕਈ ਇੰਪ੍ਰੈਸ ਕਰੇਗੀ।
ਮੈਡਮ, ਕੀ ਅੱਗੇ ਨੂੰ ਵੀ ਜਿਸ ਤਰ੍ਹਾਂ ਸਾਰਾ ਜਾਈ ਹੈ, ਜਿਸ ਤਰ੍ਹਾਂ ਹੋਰ ਵੱਡੀਆਂ ਵੱਡੀਆਂ ਪਰਸਨੈਲਿਟੀਆਂ ਤੁਸੀਂ ਸਕੂਲ ਦੇ ਵਿੱਚ ਆਉਣ ਵਾਸਤੇ ਆਮੰਤਰਿਤ ਕਰੋਗੇ ਜੀ?
ਹਾਂਜੀ, ਆਉਣਗੇ ਜੀ। ਮੇਰੇ ਸਾਡੇ ਵੱਲੋਂ ਤਾਂ ਮੋਸਟ ਇਨਵਾਈਟਡ ਸਰ, ਕਿਉਂਕਿ ਇਹ ਜਿਹੀ ਪਰਸਨੈਲਿਟੀਜ਼ ਜੇ ਇਹ ਮੰਚ ਤੇ ਬੱਚਿਆਂ ਦੇ ਨਾਲ ਰੂਬਰੂ ਹੋਣਗੀਆਂ, ਇਹ ਬੱਚਿਆਂ ਨੂੰ ਬਹੁਤ ਅੱਗੇ ਵਧਣ ਲਈ ਇੰਸਪਾਇਰ ਕਰਨਗੀਆਂ।
ਜਿਹੜੇ ਵੀ ਇੱਥੇ ਆਨਰੇਬਲ ਡਿਗਨਿਟਰੀਜ਼ ਹੈ, ਮੇਰੇ ਨਾਲ principal ma'am, the Government of Punjab, ਜਿਹਨੂੰ ਮੈਂ thanks ਕਰਨਾ ਚਾਹੂੰਗਾ ਫॉर this moment. ਇੱਕ ਆਨਰਡ ਮੋਮੈਂਟ ਹੈ ਮੇਰੇ ਲਈ ਵੀ ਕਿ ਮੈਂ ਤੁਹਾਡੇ ਵਿੱਚ ਆ ਕੇ ਇੰਟਰੈਕਟ ਕਰ ਸਕਾਂ ਤੁਹਾਡੇ ਸਾਰਿਆਂ ਨਾਲ। ਇੱਕ ਓਪਰਚੁਨਿਟੀ ਹੈ ਮੇਰੇ ਲਈ ਵੀ ਟੂ ਇੰਟਰੈਕਟ ਵਿਦ you. ਇੱਕ ਜਦੋਂ ਮੈਂ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਹੋ ਰਿਹਾ ਤਾਂ ਮੈਨੂੰ ਇੱਕ ਸੀਨ ਆਫ ਇੱਕ ਇਨਸੀਡੈਂਟ ਯਾਦ ਆ ਰਿਹਾ ਕਿ ਜਿੱਥੇ ਇੱਕ ਲੜਾਈ ਚੱਲ ਰਹੀ ਹੈ ਤੇ ਸਵੋਰਡਸ ਆਰ ਕ੍ਰੈਕਲਿੰਗ।
ਸਕੂਲ ਦੀ ਦੇਖੀ ਹੈ, ਉਸ ਬਾਰੇ ਜਾਣਕਾਰੀ ਦਿਓ ਔਰ ਉਸ ਤੋਂ ਪਹਿਲਾਂ ਤੁਹਾਡਾ ਰਾਜ ਦਾ ਬਹੁਤ ਬਹੁਤ ਸਵਾਗਤ ਹੈ ਸਰ, ਪਲੀਜ਼ ਇਸ ਬਾਰੇ ਜਾਣਕਾਰੀ।
ਇਹ ਆਨਰੇਬਲ ਗਾਈਡੈਂਸ ਆਫ ਸੀਐਮ ਪੰਜਾਬ ਦੇ ਅੰਡਰ, ਐਜੂਕੇਸ਼ਨ ਮਿਨਿਸਟਰ ਸਾਹਿਬ ਦੇ ਅੰਡਰ ਇੱਕ ਨਵਾਂ ਉਪਰਾਲਾ ਕੱਢਿਆ, ਜਿਹਦੇ ਵਿੱਚ ਕੀ ਮੈਂਟਰਸ਼ਿਪ ਪ੍ਰੋਗਰਾਮ ਇੱਕ ਐਸਟੈਬਲਿਸ਼ ਕੀਤਾ ਹੈ ਤਾਂ ਕਿ various officers in their own capacities, I A S officers ਹੋ ਗਏ, ਆਈਪੀਐਸ ਆਫੀਸਰਸ ਦੀ ਇੱਕ ਲਿਸਟ ਸਰਕੂਲੇਟ ਹੋਈ ਹੈ, ਜਿਨ੍ਹਾਂ ਨੇ ਵੀ ਵੋਲੰਟਰੀ ਆਪਣਾ ਇੱਕ ਐਫਰਟ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਲੈਵਲ ਦੇ ਵਿੱਚ ਉਹਦਾ ਇੱਕ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾ ਸਕੇ, ਇੱਕ ਰਾਈਟ ਡਾਇਰੈਕਸ਼ਨ ਪ੍ਰੋਵਾਈਡ ਕੀਤੀ ਜਾ ਸਕੇ, not on the administrative ground but ਇੱਕ ਟੀਚਰਸ ਦੇ ਨਾਲ ਇੰਟਰੈਕਟ ਕਰਕੇ, ਪ੍ਰਿੰਸੀਪਲ ਮੈਮ ਨਾਲ ਇੰਟਰੈਕਟ ਕਰਕੇ ਕੀ ਸੁਜੈਸ਼ਨਸ ਆਪਾਂ ਲੈ ਕੇ ਆ ਸਕਦੇ ਹਾਂ, ਕਿ ਕਿਵੇਂ ਅਸੀਂ ਸਟੈਡਫਾਸਟ, ਕਿਵੇਂ ਆਪਾਂ ਪੁਸ਼ ਕਰ ਸਕਦੇ ਹਾਂ ਜਿਹੜੇ ਵੀ ਇਨਫਰਾਸਟ੍ਰਕਚਰਲ ਨੀਡਸ ਹੈ, ਜੋ ਵੀ ਰਿਕੁਆਇਰਮੈਂਟਸ ਆਫ the schooling ਹੈਗੀ ਹੈ। ਸਕੂਲਿੰਗ ਦੇ ਵਿੱਚ ਬਹੁਤ ਇੰਪਰੂਵਮੈਂਟ ਹੋਈ ਹੈ, ਅਸੀਂ ਦੇਖ ਰਹੇ ਹਾਂ, ਬਟ ਇਸ ਚੀਜ਼ ਨੂੰ ਹੋਰ ਇੱਕ ਨੈਕਸਟ ਲੈਵਲ ਤੇ ਲੈ ਕੇ ਜਾਣ ਦੇ ਲਈ ਗਵਰਨਮੈਂਟ ਵੱਲੋਂ ਇਹ ਪੁਸ਼ ਹੈਗਾ ਕਿ ਆਫੀਸਰ ਲੈਵਲ ਤੇ ਜਾ ਕੇ, ਉਹ ਗਰਾਊਂਡ ਲੈਵਲ ਤੇ ਜਾ ਕੇ ਸਕੂਲ ਨੂੰ ਅਡਾਪਟ ਕਰਨ ਤੇ ਬੱਚਿਆਂ ਦੇ ਵਿੱਚ ਜੋ ਕੋਈ ਡਾਊਟਸ ਹੈ, ਜੋ ਵੀ ਉਹਨਾਂ ਦੇ ਇੱਕ ਮੈਂਟਰਸ਼ਿਪ ਪ੍ਰੋਵਾਈਡ ਹੋ ਸਕੇ, ਉਹਨਾਂ ਨੂੰ ਇੱਕ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਕਿ ਉਹਨਾਂ ਨੂੰ ਇਨਸਪੀਰੇਸ਼ਨ ਮਿਲੇ ਕਿ ਉਹ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਵਰਕ ਕਰਨ ਤੇ ਆਪਣੇ ਬ੍ਰੇਨ ਡਰੇਨ ਜਿਹੜਾ ਹੋ ਰਿਹਾ ਉਸ ਚੀਜ਼ ਨੂੰ ਵੀ ਕੰਟਰੋਲ ਕਰਨ ਦੇ ਲਈ। ਤਾਂ ਵੇਰੀਅਸ ਐਸਪੈਕਟਸ ਨੂੰ ਕਵਰ ਕਰਦੇ ਹੋਏ, ਮਲਟੀ ਫੈਸੇਟਡ ਅਪਰੋਚ ਨੂੰ ਲੈਂਦੇ ਹੋਏ ਗਵਰਨਮੈਂਟ ਨੇ ਇਹ ਸਟੈਪ ਲਿੱਤਾ ਹੈ ਤਾਂ ਕਿ ਉਹਨਾਂ ਨੂੰ ਮਲਟੀ ਡਾਇਮੈਂਸ਼ਨਲ ਆਊਟਲੁੱਕ ਮਿਲ ਸਕੇ ਸਕੂਲਸ ਦੇ ਵੱਲੋਂ, ਉਹਨਾਂ ਨੂੰ ਰੀਅਲ ਗਰਾਊਂਡ ਫੀਡਬੈਕ ਮਿਲ ਸਕੇ ਕਿ ਸਕੂਲ ਦੇ ਵਿੱਚ ਕੀ ਕੀ ਹੋਰ ਇੰਪਰੂਵ ਕਰਨ ਦੀ ਲੋੜ ਹੈ through the directly through the administration and the personal efforts of the officers। ਤਾਂ ਇੱਕ ਸਟੈਪ ਹੈ ਜੀ।
Sir, ਇਸ ਤੋਂ ਇਲਾਵਾ ਹੋਰ ਵੀ ਕਿਤੇ ਮੈਂਟੋਰਸ਼ਿਪ ਪੰਜਾਬ ਵਿੱਚ ਤੁਹਾਨੂੰ ਦਿੱਤੀ ਗਈ ਹੈ ਸਰ?
ਅ, ਹਰ ਇੱਕ ਆਫੀਸਰ ਨੂੰ ਇੰਡੀਵਿਜੂਅਲ ਇੱਕ ਸਕੂਲ ਐਲੋਕੇਟ ਕੀਤਾ ਹੈਗਾ ਜਿਹਦੇ 'ਚ ਉਹ ਪਰਸਨਲ ਅਟੈਂਸ਼ਨ ਦੇਗਾ, which I think is a very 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 good step, ਜਿਹਦੇ ਨਾਲ ਕਿ ਬੰਦਾ ਓਨਰਸ਼ਿਪ ਲਏਗਾ। ਇੱਕ ਸੈਂਸ ਆਫ ਓਨਰਸ਼ਿਪ, ਇੱਕ ਸੈਂਸ ਆਫ ਬਿਲੋਂਗਿੰਗਨੈਸ the concept ਹੁੰਦਾ ਹੈ, ਉਹ ਚੀਜ਼ ਲੈ ਕੇ ਆ ਰਹੀ ਹੈ ਗਵਰਨਮੈਂਟ ਤਾਂ ਕਿ ਹਰ ਇੱਕ ਗਵਰਨਮੈਂਟ ਆਫੀਸ਼ੀਅਲ ਕਿੰਨੀ ਵੀ ਪੋਜੀਸ਼ਨ ਤੇ ਹੈ, may it be the I A S level officers, ਜਿਨ੍ਹਾਂ ਦੇ ਵਿੱਚ ਕੀ ਡੀਸੀ ਲੈਵਲ ਹੋ ਗਿਆ, ਐਸਐਸਪੀ ਲੈਵਲ ਦੇ ਆਫੀਸਰਸ ਵੀ ਹੈ ਇਸ ਲਿਸਟ ਦੇ ਵਿੱਚ, ਤਾਂ ਜਦੋਂ ਉਹ ਓਨਰਸ਼ਿਪ ਲੈਣਗੇ, ਉਹਨਾਂ ਨੂੰ ਬਿਲੋਂਗਿੰਗਨੈਸ ਆਏਗੀ with all their wherewithal, ਜਿਹੜੀ ਵੀ ਉਹਨਾਂ ਦੇ ਮਾਈਟ ਉਹਨਾਂ ਦਾ ਥਰੂ there official ਕੈਪੈਸਿਟੀਜ਼ ਹੈ, ਉਹਨਾਂ ਨੂੰ ਯੂਜ਼ ਕਰਕੇ ਆਪਣੀ ਗਵਰਨਮੈਂਟ ਸਕੂਲਸ ਨੂੰ ਇੱਕ ਨੈਕਸਟ ਲੈਵਲ ਤੇ ਜਾਣ ਲਈ it will be a great help ਜੀ।
ਸਰ, ਤੁਸੀਂ ਕੀ ਫੋਰਸ ਕਰਦੇ ਹੋ ਬੱਚਿਆਂ ਨੂੰ ਫਰੋਮ the very beginning ਦਾ ਆਪਣਾ ਗੋਲ ਜਿਹੜਾ ਹੈਗਾ, ਉਹਦੇ ਵਾਸਤੇ ਧਿਆਨ ਰੱਖਣਾ ਚਾਹੀਦਾ ਜੀ?
ਨਹੀਂ, ਬਿਲਕੁਲ ਜੀ, ਇੱਕ ਬੇਸ ਪ੍ਰੋਵਾਈਡ ਕਰਦਾ ਜੀ। ਜਦੋਂ ਆਪਾਂ ਛੋਟੀ ਕਲਾਸਿਸ ਦੇ ਵਿੱਚ ਹੁੰਦੇ ਹਾਂ ਤਾਂ ਇੱਕ ਬੇਸ ਪ੍ਰੋਵਾਈਡ ਕਰਦਾ। ਆਪਾਂ ਜਿਸ ਜੋ ਚੀਜ਼ ਦੇਖਦੇ ਹਾਂ, ਜਦੋਂ ਬੰਦਾ ਛੋਟਾ ਹੁੰਦਾ, ਜਦੋਂ ਬੱਚਾ ਛੋਟਾ ਹੁੰਦਾ ਤਾਂ ਉਸ ਉਹ ਵਿਜ਼ੂਅਲ ਏਡਸ ਨਾਲ ਸਿੱਖਦਾ, ਚੀਜ਼ਾਂ ਨੂੰ ਦੇਖ ਕੇ ਜ਼ਿਆਦਾ ਡਿਸਾਈਫਰ ਕਰਦਾ ਚੀਜ਼ਾਂ। ਤਾਂ ਜੋ ਉਹਨਾਂ ਦੇ ਅੱਗੇ ਆਪਾਂ ਲੈ ਕੇ ਆਵਾਂਗੇ, ਜੋ ਆਪਾਂ ਉਹਨਾਂ ਦੇ ਅੱਗੇ ਰੋਲ ਮਾਡਲਸ, ਜੋ ਆਪਾਂ ਸਿਚੁਏਸ਼ਨਸ ਉਹਨਾਂ ਦੇ ਅੱਗੇ ਲੈ ਕੇ ਆਵਾਂਗੇ, ਉਸ ਚੀਜ਼ ਨੂੰ ਉਹ ਗ੍ਰਾਸਪ ਕਰਕੇ ਬੈਟਰ ਲਰਨ ਕਰਦੇ ਆ। ਤਾਂ ਗਵਰਨਮੈਂਟ ਦਾ ਵੀ ਕੀ ਇਨੀਸ਼ੀਏਟਿਵ ਹੈ ਕਿ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਪ੍ਰਿੰਸੀਪਲ ਮੈਮ ਆਫੀਸਰਸ ਨਾਲ ਇੰਟਰੈਕਟ ਕਰਾਉਣਗੇ। ਜਦੋਂ ਬੱਚਿਆਂ ਨੂੰ ਦੇਖੇਗਾ ਕਿ ਇਹ ਸਾਡੇ ਰੇਂਜ ਤੋਂ ਬਾਹਰ ਨਹੀਂ, ਅਸੀਂ ਵੀ ਜਾ ਸਕਦੇ ਹਾਂ, ਅਸੀਂ ਵੀ ਕੁਝ ਬਣ ਸਕਦੇ ਹਾਂ, ਫੌਜ ਦੇ ਵਿੱਚ ਵੱਡੇ ਆਫੀਸਰਸ ਬਣ ਸਕਦੇ ਹਾਂ, ਗਵਰਨਮੈਂਟ 'ਚ ਬਣ ਸਕਦੇ ਹਾਂ, ਆਪਣਾ ਸਾਥ ਦੇ ਸਕਦੇ ਹਾਂ, ਤਾਂ ਉਹ ਹੈਲਪ ਕਰਦਾ ਹੈ ਐਵਰੀ ਵਾਕਸ ਆਫ ਲਾਈਫ ਦੇ ਵਿੱਚ ਉਹਨਾਂ ਨੂੰ ਜਾਣ ਦੇ ਵਿੱਚ।
ਸਰ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ interaction with children, school children?
Me being from Punjab itself, ਮੇਰਾ ਆਪਣਾ ਇੱਕ I can say ਇੱਕ ਨਿੱਜੀ ਮੇਰਾ ਬਹੁਤ ਇੰਟਰਸਟ ਹੈ ਕਿ ਮੈਂ ਆਪਣੇ ਪੰਜਾਬ ਦੇ, ਆਪਣੀ ਧਰਤੀ ਲਈ ਕੁਝ ਕਰਾਂ, ਮਿੱਟੀ ਦਾ ਕਰਜ਼ ਜਿਹਨੂੰ ਕਹਿੰਦੇ ਆ। ਤਾਂ ਇੱਕ ਆਟੋਮੈਟਿਕਲੀ ਇੱਕ ਮੇਰਾ ਸੀਗਾ ਇਹਦੇ ਵੱਲ ਫੋਕਸ ਸੀ, ਇੱਕ ਅਟੈਂਸ਼ਨ ਸੀ ਕਿ ਮੈਂ ਸਕੂਲ ਨੂੰ ਕਿਵੇਂ ਇੰਪਰੂਵ ਕਰ ਸਕਾਂ, ਆਪਣੇ ਏਰੀਆ ਦੇ, ਆਪਣੇ ਪੰਜਾਬ ਦੇ ਲਈ ਕੀ ਹੋਰ ਸਟੈਪ ਕਰ ਸਕੀਏ ਤਾਂ ਕਿ ਆਪਾਂ ਇਸ ਨੂੰ ਇੰਪਰੂਵ ਕਰੀਏ। ਤਾਂ ਉਸੀ ਸਟੈਪ ਦੇ ਵਿੱਚ ਮੇਰਾ ਵੀ ਇੰਟਰਸਟ ਸੀਗਾ ਕਿ ਮੈਂ ਆ ਕੇ ਬੱਚਿਆਂ ਨਾਲ ਇੰਟਰੈਕਟ ਕਰ ਸਕਾਂ, ਕਿ ਇਹਨਾਂ ਨੂੰ ਐਟਲੀਸਟ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ, ਇਹਨਾਂ ਨੂੰ ਪਤਾ ਹੋਵੇ ਕਿ ਆਪਾਂ ਕਿਸ ਚੀਜ਼ ਵੱਲ ਨੂੰ ਫੋਕਸ ਕਰਨਾ ਤੇ ਕਿਹੜੀ ਚੀਜ਼ ਨੂੰ ਅਵੋਇਡ ਕਰਨਾ।
ਸਰ, ਜਿਸ ਤਰ੍ਹਾਂ ਤੁਸੀਂ ਅੱਜ ਇੱਥੇ ਸਕੂਲ 'ਚ ਆਏ ਹੋ, ਇਸ ਤੋਂ ਪਹਿਲਾਂ ਕਿਸੇ ਹੋਰ ਸਕੂਲ ਦੇ ਵਿੱਚ ਵੀ ਲੈਕਚਰ ਦੇਣ ਗਏ ਹੋ ਸਰ?
ਦੇਖੋ, ਹੋਰ ਸਕੂਲ ਦੇ ਵਿੱਚ ਵੈਸੇ ਤਾਂ ਗਿਆ, ਬਟ ਇਹ ਜਿਹੜੀ ਅਪਰੋਚ ਹੈ, ਫਸਟ ਟਾਈਮ ਮੈਂਟਰਸ਼ਿਪ ਪ੍ਰੋਗਰਾਮ ਜਿਹੜਾ ਹੈ ਸ਼ੁਰੂ ਹੋਇਆ, ਉਹਦੇ ਤਹਿਤ ਇਹੀ ਸਕੂਲ ਜਿਹੜਾ ਮੈਨੂੰ ਐਲੋਕੇਟ ਹੋਇਆ ਗਵਰਨਮੈਂਟ ਵੱਲੋਂ ਜੀ।
ਸਰ, ਜਿਹੜਾ ਬੱਚਿਆਂ ਦਾ ਅੱਜ ਦਾ, ਅ, ਸਵੇਰ ਤੋਂ ਲੈ ਕੇ ਹੁਣ ਤੱਕ ਦਾ ਡਿਸਪਲਿਨ ਹੈਗਾ ਜੀ, ਅ, ਕਿਸ ਤਰ੍ਹਾਂ ਲੱਗਿਆ ਸਰ ਉਹਨਾਂ ਦਾ?
ਐਕਸੈਪਸ਼ਨਲ I would say. ਸਾਰੇ ਬੈਠੇ ਰਹੇ, ਮਤਲਬ ਐਵਰੀਵਨ, ਧੁੱਪ ਹੈਗੀ ਇੱਥੇ ਤੇ ਬੱਚੇ ਬੈਠੇ ਪ੍ਰੋਪਰਲੀ, ਕੋਈ ਹਿਲਜੁਲ ਨਹੀਂ, ਕੋਈ ਗੱਲਾਂ ਬਾਤਾਂ ਨਹੀਂ, ਸਾਰਿਆਂ ਨੇ ਬੜੇ ਧਿਆਨ ਨਾਲ ਸੁਣਿਆ।
ਤੇ ਇਹ ਸ਼ੋਅ ਕਰਦਾ ਹੈ ਕਿ ਆਪਣੇ ਪੰਜਾਬ ਦੇ ਬੱਚਿਆਂ 'ਚ ਕਿੰਨੀ ਡੈਡੀਕੇਸ਼ਨ ਹੈ, ਕਿੰਨੇ ਰਿਜ਼ੋਲਵ ਹੈ, ਕਿੰਨਾ ਰੈਜ਼ਿਲੀਅੰਸ ਹੈ, ਬਟ ਇਹਨਾਂ ਨੂੰ ਤਰਾਸ਼ਣਾ ਸਾਡੀ ਜ਼ਿੰਮੇਵਾਰੀ ਹੈ ਜੀ।
ਡਿਸਪਲਿਨ ਦੇ ਵੀ ਸਰ, ਡਿਸਪਲਿਨ ਜੋ ਸੌ ਬਟਾ ਸੌ ਨੰਬਰ ਦੇ ਦਿੱਤੀ।
ਬਿਲਕੁਲ ਜੀ, ਬਿਲਕੁਲ।
Thank you sir.